ਸਾਰੇ ਪੰਜਾਬੀ ਜੁਗਮੈਰੀ ਸਰਕਾਰ ਦੀ ਆ ਪਿੰਡ ਪੰਚਾਇਤ ਨੇ ਅੱਜ ਗੱਲ ਕਹਿਤੀ ਕਿ ਇੱਕ ਮਤਾ ਪਾ ਦੋ ਪਿੰਡ ਚ ਕਿ ਜਿਹੜਾ ਪਿੰਡ ਦਾ ਨੌਜਵਾਨ ਦਾ ਜਿਹੜਾ ਨਸ਼ਾ ਕਰਦਾ ਜਾਂ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ ਉਹਦੀ ਜਿਹੜਾ ਬੰਦਾ ਜਮਤਦਾ ਹੈਗਾ ਚਾਹੇ ਲੰਬੜਦਾਰ ਹੋਏਗਾ ਚਾਹੇ ਉਹ ਸਰਪੰਚ ਹੋਏਗਾ ਜੇ ਮੈਨੂੰ ਇਹ ਪਤਾ ਲੱਗ ਗਿਆ ਕਿ ਕਿਸੇ ਲੰਬੜਦਾਰ ਨੇ ਕਿਸੇ ਸਰਪੰਚ ਨੇ ਉਹਦੀ ਗਵਾਹੀ ਪਾਈ ਆ ਉਹ ਲੰਬੜਦਾਰ ਵੀ ਸਸਪੈਂਡ ਕਰਾਂਗਾ ਤੇ ਸਰਪੰਚ ਵੀ ਸਸਪੈਂਡ ਕਰਾਂਗਾ ਸਾਰੇ ਇਲਾਕੇ ਚ ਕਰਾਂਗਾ ਸਾਰੇ ਇਲਾਕੇ ਜਮੈਂ ਵੇਖਦਾ ਕੋਈ ਨੰਬਰਦਾਰ ਕਿਸੇ ਪੁਸ਼ਤੇ ਕਿਸੇ ਨੰਬਰਦਾਰ ਨੇ ਉਸ ਸਮਗਲਰ ਦੀ ਜਮਾਨਤ ਦੇਣ ਦੀ ਕੋਸ਼ਿਸ਼ ਕੀਤੀ ਉਹਦੀ ਲੰਬੜਦਾਰੀ ਵੀ ਖਤਮ ਕਰਾਂਗਾ ਉਹਦੀ ਸਰਪੰਚੀ ਵੀ ਖਤਮ ਕਰਾਂਗਾ ਉਸੇ ਟਾਈਮ ਤੇ ਇਸ ਕਰਕੇ ਤੁਹਾਨੂੰ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਜੀ ਮਾਰਦੇ ਕਿ ਭਾਈ ਜਿਹੜੀ ਚੱਲਦੀ ਹੈ ਇੱਕ ਫੈਸਲਾ ਕੀਤਾ ਕਿ ਸਾਰੇ ਪੰਜਾਬ ਚ ਪਿੰਡ ਪਿੰਡ ਚ ਜਾ ਕੇ ਆਮ ਜਲਾਸ ਬਣਾਉਣਾ ਜਿਹਦੇ ਵਿੱਚ ਸਾਰੇ ਨਗਰ ਦੇ ਲੋਕ ਚਾਹੇ ਲੇਡੀਜ਼ ਆ ਜਾਂ ਜੈਂਟਸ ਆ ਕੋਈ ਵੀ ਆ ਉਹਨਾਂ ਦੇ ਸੁਝਾਅ ਲੈ ਜਾਣਗੇ ਔਰ ਮੌਕੇ ਤੇ ਵੀਡੀਓ ਸਾਹਿਬ ਆਏ ਨੇ ਉਹਨਾਂ ਦਾ ਸਮੂਚਾ ਜਿਹੜਾ ਸਟਾਫ ਆ ਉਹ ਨਾਲ ਆਇਆ ਸਾਰੇ ਕੰਮ ਨੋਟ ਜਿਹੜੇ ਉਹ ਕਰਾਏ ਗਏ ਨੇ ਤਾਂ ਇਹੀ ਜਿਹੜੇ ਆ ਪ੍ਰੋਜੈਕਟਾਂ ਬਣਨਗੀਆਂ ਕਿੰਨੇ ਕਿਹੜੇ ਕੰਮ ਦੀ ਕਿੰਨੀ ਜ਼ਰੂਰਤ ਆ ਪੈਸਿਆਂ ਦੀ ਉਹ ਸਾਰੀਆਂ ਪ੍ਰੋਜੈਕਟਾਂ ਬਣ ਕੇ ਆਉਣਗੇ ਉਹਦੇ ਮੁਤਾਬਕ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ ਤਾਂ ਦੂਸਰਾ ਇਹਦੇ ਨਾਲ ਇੱਕ ਜਿਹੜੀ ਪੰਜਾਬ ਸਰਕਾਰ ਨੇ ਕੰਮ ਦੀ ਸਪੀਡ ਬਣਾਈਆਂ ਕਿ ਰੌਕਟ ਦੀ ਸਪੀਡ ਤੇ ਜਿਹੜੇ ਕੰਮ ਆ ਹੋਣੇ ਨੇ ਤੇ ਇੱਕ ਜੁੱਧ ਨਸ਼ਿਆਂ ਵਿਰੁੱਧ ਉਹਦੇ ਵੀ ਸਬੰਧ ਚ ਆਮ ਜਲਾਹ ਚ ਲੋਕਾਂ ਨੂੰ ਵੇਅਰ ਕੀਤਾ ਗਿਆ ਕਿ ਕਿਸੇ ਨੇ ਵੀ ਜਿਹੜਾ ਨਸ਼ਾ ਵੇਚਦਾ ਉਹਦਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ ਸਪੈਸ਼ਲ ਤੌਰ ਤੇ ਜਿਹੜੇ ਪਿੰਡਾਂ ਚ ਸਰਪੰਚ ਬਣੇ ਨੇ ਜਾਂ ਬਣੇ ਨੇ ਲੰਬੜਦਾਰ ਬਣੇ ਨੇ ਜਿਹੜਾ ਵੀ ਬੰਦਾ ਕਿਸੇ ਨਸ਼ੇ ਦੇ ਮਗਰ ਕਿਸੇ ਦੀ ਜ਼ਮਾਨਤ ਦੇਣ ਗਿਆ ਉਹਦੀ ਸਰਪੰਚੀ ਵੀ ਖਤਮ ਉਹਦੀ ਲੰਬੜਦਾਰੀ ਵੀ ਖਤਮ ਸਾਨੂੰ ਸਮਝ ਲੱਗ ਜਾਣੀ ਕਿ ਕਿਹੜਾ ਬੰਦਾ ਇਹਨਾਂ ਨਸ਼ਾ ਵੇਚਣ ਵਾਲਿਆਂ ਤੇ ਮਗਰ ਉਹਨਾਂ ਦੀ ਸਪੋਰਟ ਕਰਦਾ ਜੁਮੇਰ ਹੋਣ ਦੇ ਨਾਤੇ ਕੋਈ ਬੰਦਾ ਇਹਨਾਂ ਦੀ ਮਗਰ ਇਹਨਾਂ ਦੀ ਜਵਾਨਤਾ ਪਰਨਾ ਜਾਵੇ ਇਸ ਕਰਕੇ ਮੈਂ ਸਾਰੇ ਪਿੰਡ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਵੀ ਇਹ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਆਪੋ ਆਪਣਾ ਪੰਦਾ ਯੋਗਦਾਨ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਉਹ ਜ਼ਰੂਰ ਪਾਉਣਾ ਚਾਹੀਦਾ ਪਿਛਲੇ ਬੜੇ ਲੰਮੇ ਸਮੇਂ ਤੋਂ ਪਨਾ ਨਵਰਦੀ ਚ ਪੰਚਾਇਤ ਲੱਖੇ ਨਹੀਂ ਹੋ ਸਕੀ ਜਿਹੜਾ ਮੈਨੂੰ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਚ ਭੇਜਿਆ ਹੈ ਤਾਂ ਲੋਕਾਂ ਦੀਆਂ ਮੰਗਾਂ ਮੇਰਾ ਪਹਿਲਾ ਫਰਜ਼ ਬਣਦਾ ਮੈਂ ਲੋਕਾਂ ਦੀਆਂ ਜਾਇਜ਼ ਜਿਹੜੀਆਂ ਮੰਗਾਂ ਨੇ ਜ਼ਰੂਰੀ ਉਹਨਾਂ ਨੂੰ ਵਿਧਾਨ ਸਭਾ 'ਚ ਪੇਸ਼ ਕਰਾਂ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਪੰਚਾਇਤ ਮੰਤਰੀ ਨੂੰ ਰਿਕੁਐਸਟ ਵੀ ਕੀਤੀ ਆ ਕਿ ਇਹਦੇ ਵਾਲਾ ਵਾਰਡ ਬੰਦੀ ਕਰਾ ਕੇ ਤੇ ਤਲਚਨਾ ਕਰਾਈਆਂ ਜਾਣ ਜਿਹੜੀ ਮੈਂ ਅਗਲੀ ਮੰਗ ਰੱਖਣੀ ਕਰਨੀ ਚਾਹੁੰਦਾ ਸਗਾ ਉਹ 'ਚ ਤਾਂ ਮਨੂੰ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ ਕੀ 0 ਓਵਰ ਚ ਬੋਲਣ ਦਾ ਮੈਨੂੰ ਮੌਕਾ ਮਿਲਿਆ ਔਰ ਇੱਕ ਇਸ ਵਾਰ ਰੱਖਣ ਦਾ ਮੌਕਾ ਮਿਲਿਆ। ਲਖਮੀਕਰ ਸਾਹਿਬ ਬੜੀ ਸ਼ਰਮੌਰ ਸਾਡੀ ਰਹੀ ਹੈ। ਹਨਾ ਉਹਨਾਂ ਨੇ ਮੈਨੂੰ ਨਹੀਂ ਕਿਹਾ ਪਰ ਤੁਹਾਡੇ ਚੈਨਲਾਂ ਲਈ ਮੈਂ ਕਹਿ ਦੇਣਾ ਚਾਹੁੰਦਾ ਕਿ ਉਹ ਮੇਰਾ ਇੱਕ ਮੰਗ ਜ਼ਰੂਰ ਰੱਖਣੀ ਚਾਹੁੰਦਾ ਸੋ ਜੋ ਮੇਰੀ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤਾਂ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ ਚਾਹੇ ਉਹ ਹਿੰਦੂ ਨੇ ਸਿੱਖ ਨੇ ਮੁਸਲਮਾਨ ਨੇ ਇਸਾਈ ਨੇ ਕੋਈ ਵੀ ਹੈ ਉਹਨਾਂ ਦੇ ਪ੍ਰਤੀ ਮੇਰੇ ਮਨਦ ਸੀ ਕਿ ਜਿਹੜੇ ਪਾਸਪੋਰਟ ਦੀ ਸ਼ਰਤਾ ਕੋਰੀ ਡੋਰ ਦਿੱਤੇ ਉਸ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਉਹ ਗੱਲ ਰੱਖਣੀ ਚਾਹੁੰਦਾ ਸੀ ਕਿ ਉਹ ਪਾਸਪੋਰਟ ਦੀ ਸ਼ਰਤ ਜਿਹੜੀ ਆ ਉਹ ਖਤਮ ਹੋ ਜਾਏ ਕਿਉਂਕਿ ਬੰਦੇ ਬਹੁਤ ਸਾਰੇ ਲੋਕ ਨੇ ਜਿੰਨਾਂ ਕੋ ਅਜੇ ਤੱਕ ਪਾਸਪੋਰਟ ਨਹੀਂ ਔਰ ਗੁਰੂ ਨਾਨਕ ਸਾਹਿਬ ਦੇ ਕਤਰਪੁਰ ਸਾਹਿਬ ਦੇ ਦਰਸ਼ਨ ਕਰਨ ਨੂੰ ਉਹਨਾਂ ਦੇ ਮਨ ਤੇ ਅੰਦਰ ਅਜੇ ਵੀ ਕੋਈ ਨਾ ਕੋਈ ਕਿਤੇ ਸੀਗਾ ਕਿ ਸਾਨੂੰ ਕਿਤੇ ਜਿਉਂਦੇ ਜੀ ਪ੍ਰਮਾਤਮਾ ਦੇ ਉਸ ਘਰ ਦੇ ਦਰਸ਼ਨ ਹੋ ਸਕਣ। ਕਿਉਂ ਪਾਸਪੋਰਟ ਬਣਾਉਣ ਦੀ ਸਮਰੱਥਾ ਨਹੀਂ ਰੱਖਦੇ। ਤਾਂ ਮੈਂ ਚਾਹੁੰਦਾ ਸੰਗਾ ਕਿ ਇੱਕ ਆਧਾਰ ਕਾਰਡ ਤੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਕਿ ਕਤਰਪੁਰ ਸਾਹਿਬ ਦਾ ਕੇ ਗੁਰਨਾਨਕ ਬਾਛਾ ਜੀ ਉਹ ਪਵਿੱਤਰ ਧਰਤੀ ਜਿੱਥੇ ਉਹਨਾਂ 17 ਸਾਲ ਕੁ ਜੀ ਮਹੀਨੇ ਰਹਿ ਕੇ ਕੀਤੀ ਕਰਕੇ ਲੋਕਾਂ ਨੂੰ ਨਾਮ ਜਪੋ ਕਰਤ ਕਰੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ ਸੀ ਉਹਦੇ ਦਰਸ਼ਨ ਦਦਾਰੇ ਕਰ ਸਕਣ ਇਹ ਮੇਰਾ ਸੀਗਾ ਅਗਲਾ ਸਵਾਲ ਇੱਕ ਖੇਤੀਬਾੜੀ ਕਾਲਜ ਦਾ ਜਿਹੜਾ ਹੈਗਾ ਸੋਕਾ ਤੋਂ ਤੱਕ ਸ਼ੁਰੂ ਹੋਇਆ ਦੇਖੋ ਜੀ ਮੈਂ ਆਪਣੀ ਗੱਲ ਰੱਖਤੀ ਐ ਸਰਕਾਰ 'ਚ ਮੈਨੂੰ ਪੂਰੀ ਉਮੀਦ ਹੈ ਕਿ ਸਰਕਾਰ ਇਸ ਵਾਰ ਧਿਆਨ ਕਰਕੇ ਚੇਚੇ ਤੌਰ ਤੇ ਜਲਦੀ ਸ਼ੁਰੂ ਕਰਾਈਗੀ